ਤੁਸੀਂ ਇਹ ਧਰਨਾ ਲਾਇਆ ਹੈ, ਕਿਸ ਸੰਬੰਧ ਵਿੱਚ ਲਾਇਆ, ਕੀ ਕਾਰਨ ਕੀ ਹੈ?
ਦੇਖੋ, ਪਿੱਛੇ ਜਿਹੇ ਅਮਿਤ ਸ਼ਾਹ ਜੀ ਨੇ ਇੱਕ ਬਹੁਤ ਮੰਦਭਾਗਾ ਬਿਆਨ ਜਿਹੜਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਵਾਸਤੇ ਦਿੱਤਾ ਸੀਗਾ, ਉਹ ਇਹ ਤੋਂ ਇਹਦੀ ਸੋਚ ਇਹਨਾਂ ਦੀ ਜ਼ਾਹਿਰ ਹੁੰਦੀ ਹੈ ਕਿ ਦਲਿਤ ਸਮਾਜ ਵਾਸਤੇ ਕੀ ਸੋਚਦੇ ਨੇ। ਇਹਨਾਂ ਦੇ ਜਿਹੜੇ ਪੁਰਾਣੇ ਲੀਡਰ ਨੇ, ਸ਼ੁਰੂ ਤੋਂ ਹੀ, ਇਹ ਪੁਰਾਣੇ ਸਮੇਂ ਤੋਂ ਹੀ, ਕਦੀ ਕੋਈ ਇਹਨਾਂ ਦਾ ਲੀਡਰ ਆਦੀਵਾਸੀ ਜਾਂ ਦਲਿਤ ਤੇ ਪਿਸ਼ਾਬ ਕਰਦਾ ਹੈ, ਕਦੀ ਉਹਨਾਂ ਦੇ ਖਿਲਾਫ ਬੋਲਦੇ ਨੇ। ਤੁਸੀਂ ਇਹਨਾਂ ਦੀਆਂ ਸਰਕਾਰਾਂ ਜਦੋਂ ਜਦੋਂ ਆਈਆਂ ਨੇ, ਉਦੋਂ ਦੇਖੋ ਕਿ ਇਹਨਾਂ ਨੇ ਹਮੇਸ਼ਾ ਦਲਿਤਾਂ ਦੇ ਖਿਲਾਫ ਕੰਮ ਕੀਤਾ ਹੈ। ਅੱਜ ਦੀ ਇਹ ਸਰਕਾਰ ਜਿਹੜੀ ਦਲਿਤਾਂ ਦੀ ਨੌਕਰੀ ਖਾ ਰਹੀ ਹੈ, ਦਲਿਤਾਂ ਤੋਂ ਉਹਨਾਂ ਦੇ ਹੱਕ ਖੋਹੇ ਜਾ ਰਹੇ ਨੇ ਔਰ ਇਹਨਾਂ ਦਾ ਜਿਹੜਾ ਗ੍ਰਹਿ ਮੰਤਰੀ ਹੈ, ਉਹ ਅੰਬੇਦਕਰ ਸਾਹਿਬ ਵਾਸਤੇ ਮੰਦਭਾਗੀ ਬਿਆਨ ਦਿੰਦਾ ਹੈ ਕਿ ਜਿਹਨੂੰ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਔਰ ਇਸ ਕਰਕੇ ਅਸੀਂ ਅੱਜ ਦਾ ਧਰਨਾ ਲਗਾਇਆ ਤਾਂ ਕਿ ਇਹਦਾ ਅਸਤੀਫਾ ਲਿਆ ਜਾਵੇ ਔਰ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ।
ਜਿਹੜਾ ਧਰਨਾ ਸਿਰਫ ਤੋਂ ਸਿਰਫ ਜਲੰਧਰ ਸ਼ਹਿਰ 'ਚ ਲੱਗਾ ਕਿ ਅੱਜ ਅਲੱਗ-ਅਲੱਗ ਜਗ੍ਹਾ ਤੇ ਵੀ ਲੱਗੇ ਨੇ?
ਨਹੀਂ, ਨਹੀਂ, ਸਾਰੀ ਜਗ੍ਹਾ ਤੇ ਲੱਗੇ ਜੀ ਧਰਨੇ, ਵੱਖ-ਵੱਖ ਦਿਨ ਤੇ ਸਾਰੀ ਜਗ੍ਹਾ ਤੇ ਧਰਨੇ ਲੱਗ ਰਹੇ ਆ ਜੀ। ਔਰ ਪੂਰੀ ਕਾਂਗਰਸ ਇਕਜੁੱਟ ਹੈ ਇਸ ਬਿਆਨ ਦੇ ਖਿਲਾਫ ਔਰ ਦਿੱਲੀ ਤੋਂ ਲੈ ਕੇ ਪੂਰੇ ਦੇਸ਼ ਦੇ ਵਿੱਚ ਧਰਨੇ ਦੇ ਖਿਲਾਫ ਲੱਗ ਰਹੇ ਨੇ।
ਜਿਹੜੇ ਹੋਰ ਬਿਆਨ ਦੀ ਗੱਲ ਕਰੀਏ, ਬਿਆਨ ਤਾਂ ਤੋਂ ਸ਼ਾਇਦ ਮਹੀਨਾ ਡੇਢ ਮਹੀਨਾ ਪਹਿਲਾਂ ਦਿੱਤੇ ਹੋਏ ਤੇ ਧਰਨਾ ਲੇਟ ਆ ਕੇ ਲਗਾਇਆ ਜਾ ਰਿਹਾ, ਕੀ ਕਾਰਨ ਆ?
ਨਹੀਂ ਜੀ, ਸਾਰਿਆਂ ਦੇ ਐਕਚੁਅਲੀ ਸਾਰੇ ਜ਼ਿਲ੍ਹਿਆਂ ਵਿੱਚ ਵਾਰੀ-ਵਾਰੀ ਸਿਰ ਧਰਨੇ ਲੱਗ ਰਹੇ ਆ ਜੀ, ਤੇ ਜਿਸ ਤਰ੍ਹਾਂ ਇਸ ਤਰ੍ਹਾਂ ਅੱਗੇ ਵਾਰੀ ਆ ਰਹੀ ਹੈ, ਇੱਦਾਂ ਧਰਨੇ ਲੱਗ ਰਹੇ ਸਾਰੇ।
ਮੁਰਦਾਬਾਦ! ਮੁਰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ!
ਕਾਂਗਰਸ ਨੇ ਅਜੇ ਤੱਕ ਕੀਤਾ ਹੀ ਕੁਛ ਨਹੀਂ ਹੈ। ਤੁਸੀਂ ਦੱਸੋ ਕਿ ਕਾਂਗਰਸ ਨੇ ਕੀ ਕੀਤਾ ਵਾ, ਹੁਣ ਜਨਤਾ ਜਾਣਨਾ ਚਾਹੁੰਦੀ ਹੈ।
2012 ਦੇ ਵਿੱਚ ਜਦੋਂ ਕਾਂਗਰਸ ਸਰਕਾਰ ਆਈ ਸੀਗੀ ਸੈਂਟਰ ਦੇ ਵਿੱਚ, ਕਾਂਗਰਸ ਨੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਲਿਆਂਦੀ ਔਰ ਜਿਹਦੇ ਵਿੱਚ ਦਲਿਤ ਦੇ ਬੱਚੇ, ਪੰਜਾਬ ਦੇ 3 ਲੱਖ ਬੱਚਾ ਦਲਿਤਾਂ ਦਾ ਫ੍ਰੀ ਵਿੱਚ ਪੜ੍ਹਦਾ ਉਸ ਸਕੀਮ ਦੇ ਵਿੱਚ। ਉਸ ਸਕੀਮ ਦੇ ਵਿੱਚ ਤੁਸੀਂ ਦਲਿਤਾਂ ਦੇ ਬੱਚੇ ਜਿਹੜੇ ਸਟੂਡੈਂਟ ਨੇ, ਜਿਹੜੇ ਹੋਣਹਾਰ ਸੀਗੇ, ਉਹ ਡਾਕਟਰ ਬਣੇ, ਇੰਜੀਨੀਅਰ ਬਣੇ। ਐਕਚੁਅਲੀ ਪਹਿਲੀ ਵਾਰ ਜਦੋਂ ਇਹ ਸਕੀਮ ਲਿਆਂਦੀ ਗਈ, ਉਹ 5 ਵਰਸ਼ੀ ਸਕੀਮ ਸੀਗੀ। 2017 ਦੇ ਵਿੱਚ ਜਦ ਮੋਦੀ ਸਰਕਾਰ ਸੀਗੀ, ਇਹਨਾਂ ਨੇ ਉਸ ਸਕੀਮ ਨੂੰ ਬੰਦ ਕਰਨ ਦਾ ਫੈਸਲਾ ਲਿਆ, ਬਟ ਉਸ ਵੇਲੇ ਵੀ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਸੀਗੀ। ਪੰਜਾਬ ਦੀ ਕਾਂਗਰਸ ਸਰਕਾਰ ਨੇ doctor B R Ambedkar Post Matric Scholarship Scheme start ਕੀਤੀ। ਫਿਰ ਇਹਨਾਂ ਨੇ ਪ੍ਰੈਸ਼ਰ ਵਿੱਚ ਆ ਕੇ ਉਸ ਸਕੀਮ ਨੂੰ ਦੁਬਾਰਾ ਸਟਾਰਟ ਕੀਤਾ।
ਅਗਲਾ ਕੀ ਰਹੇਗਾ ਜਿਹੜਾ ਅੱਜ ਦਾ ਧਰਨਾ, ਇਸ ਤੋਂ ਅਗਲਾ ਕੀ ਸਟੈਪ ਰਹੇਗਾ?
ਦੇਖੋ, ਅਸੀਂ ਇਹਨੂੰ ਰਾਸ਼ਟਰ ਵਿਆਪੀ ਤੌਰ ਤੇ ਇਸ ਨੂੰ ਪਾਰਟੀ ਲੈ ਕੇ ਜਾਏਗੀ ਇਸ ਧਰਨੇ ਨੂੰ, ਔਰ ਅਸੀਂ ਇਹਨਾਂ ਤੋਂ ਮਾਫੀ ਮੰਗਣ ਦੀ ਡਿਮਾਂਡ ਕਰਦੇ ਹਾਂ ਕਿ ਇਸ ਤੇ ਮਾਫੀ ਮੰਗੀ ਜਾਵੇ ਜਾਂ ਫਿਰ ਇਹ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ।
ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਜਹਾਜ਼ ਤੱਕ ਆ, ਇਹ ਭਾਰਤ ਦੇਸ਼ ਦੇ ਵਿੱਚ ਕਾਂਗਰਸ ਸਰਕਾਰ ਦੇ ਟਾਈਮ ਤੇ ਹੀ ਬਣਿਆ ਆ। ਇਹਨਾਂ ਨੇ ਹੁਣ ਤੱਕ ਉਹ ਕਰਨ ਤੇ ਤੁਲੀ ਹੋਈ ਆ। ਇਹ ਜਿਹੜੀ ਸਰਕਾਰ ਆ, ਇਹ ਦੇਸ਼ ਵਿਰੋਧੀ, ਲੋਕ ਵਿਰੋਧੀ, ਦਲਿਤ ਵਿਰੋਧੀ ਸਰਕਾਰ ਆ, ਕਿਉਂਕਿ